ਜ਼ਿਲ੍ਹਾ ਪਠਾਨਕੋਟ ਤੇ ਗੁਰਦਾਸਪੁਰ ਦਾ ਇੱਕ ਜਿਹੜਾ ਵਫਦ ਹੈ, ਉਹ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਤੇ ਡੀਸੀ ਪਠਾਨਕੋਟ ਉਹਨਾਂ ਨੂੰ ਮਿਲਿਆ ਅੱਜ। ਇੱਥੇ ਸਾਡਾ ਇੱਕ ਵੀਰ ਹੈ ਰਜਿੰਦਰ ਸਿੰਘ ਕਿਸਾਨ, ਉਹਦੀ 24 ਏਕੜ ਜ਼ਮੀਨ ਜਿਹੜੀ ਹੈ ਉਹ ਬੈਂਕ ਕੋਲ ਪਲੱਜ ਸੀ ਤੇ ਕਰਜ਼ਾ ਸਿਰਫ 40 ਲੱਖ ਰੁਪਈਆ। ਉਹ ਕਿਸਾਨ ਨੂੰ ਦੱਸਿਆ ਨਹੀਂ ਗਿਆ ਤੇ ਉਹਦੀ ਜਿਹੜੀ ਕੁਰਕੀ ਕਰਕੇ ਦੂਸਰੀ ਧਿਰ ਨੂੰ ਵੇਚ ਵੀ ਦਿੱਤੀ ਗਈ ਜ਼ਮੀਨ ਉਹ, ਕਿਉਂਕਿ ਸਿਰਫ 2 ਕਿੱਲੇ ਦਾ ਮੁੱਲ ਹੈ, ਜੇ ਉਹਨੂੰ 2 ਕਿੱਲੇ ਵੇਚ ਕੇ ਵੀ ਦੇਣੀ ਪਈ। ਜਾਂ ਦੂਸਰੀ ਗੱਲ ਕਿ ਬੈਂਕ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੁੰਦਾ, ਇਹਦੇ ਵਿੱਚ ਮਾਲ ਮਹਿਕਮੇ ਦਾ ਰੋਲ ਹੁੰਦਾ। ਉੱਥੇ ਮੁਸਤਮ ਮਨਿਆਦੀ ਹੁੰਦੀ ਹੈ, ਢੋਲ ਵੱਜਦੇ ਨੇ, ਗੁਰਦੁਆਰੇ 'ਚ ਇਸ਼ਤਿਹਾਰ ਲੱਗਦਾ, ਚੌਂਕੀਦਾਰ ਜਿਹੜਾ ਲੰਬੜਦਾਰ ਸਰਪੰਚ ਨੂੰ ਇਤਲਾਹ ਕੀਤੀ ਜਾਂਦੀ ਹੈ। ਤੇ ਇਹੋ ਜਿਹੀ ਜਿਹੜੀ ਗੱਲ ਹੁੰਦੀ ਹੈ ਜੇ ਸਾਡੇ ਪਿੰਡਾਂ ਦੇ ਵਿੱਚ, ਤੇ ਜਾਂ 100 ਪਿੰਡ ਦੇ ਵਿੱਚ ਰੌਲਾ ਪੈਂਦਾ ਵੀ ਫਲਾਣੇ ਦੀ ਅੱਜ ਕੁਰਕੀ ਹੋਣੀ ਹੈ। ਇੱਥੇ ਜਿਹੜਾ ਬਿਲਕੁਲ ਪਰਦੇ ਦੇ ਵਿੱਚ ਬੈਂਕ ਨੇ ਆਪਣੀ ਮਰਜ਼ੀ ਦੇ ਨਾਲ ਹੀ ਉਹਦੀ ਜ਼ਮੀਨ ਵੇਚਤੀ 24 ਕਿੱਲੇ। ਉਹ ਆਪਾਂ ਜਿਹੜਾ ਉਹਦਾ ਸਖਤ ਜਿਹੜੀ ਜਥੇਬੰਦੀ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕਿਸਾਨ ਨਾਲ ਐਡਾ ਵੱਡਾ ਧੋਖਾ ਆਪਾਂ ਨਹੀਂ ਹੋਣ ਦਿਆਂਗੇ। ਡੀਸੀ ਸਾਹਿਬ ਨੂੰ ਮਿਲੇ ਆ, ਆਉਣ ਵਾਲੇ ਦਿਨਾਂ ਵਿੱਚ ਬੈਂਕ ਵੀ ਘੇਰਾਂਗੇ ਜਿਹੜੇ ਬੈਂਕ ਨੇ ਇਹ ਕੰਮ ਕੀਤਾ ਹੈ। ਤੇ ਪਰੰਤੂ ਉਹ ਜਿਹੜੀ ਕਿਸਾਨ ਦੀ ਦਖਲ ਨਹੀਂ ਕਦੇ ਵੀ ਹੋਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।